Rajveer Jawanda ਆਪਣੀ ਫਿਲਮ ਯਮਲਾ ਸਿਨੇਮੇ ਦੇ ਵਿੱਚ ਖੁਦ ਕਿਵੇਂ ਦੇਖਣ ਆਇਆ, ਤੁਹਾਨੂੰ ਦੱਸ ਦਿੰਨੇ ਆ। ਰਾਜਵੀਰ ਜਵੰਦੇ ਦੀ ਫਿਲਮ ਯਮਲਾ ਸਿਨੇਮੇ ਘਰਾਂ ਵਿੱਚ ਲੱਗੀ ਹੋਈ ਆ, ਜਿਸ ਨੂੰ ਲੋਕਾਂ ਨੇ ਪਿਆਰ ਦਿੱਤਾ। ਛੋਟੇ-ਛੋਟੇ ਸਕੂਲ ਦੇ ਬੱਚੇ ਜੋ ਆਪਾਂ ਫੋਟੋਆਂ ਵਿੱਚ ਦੇਖਿਆ, ਰਾਜਵੀਰ ਜਵੰਦੇ ਦੀ ਬੇਟੀ ਨਾਲ ਫੋਟੋਆਂ ਖਿਚਾਈਆਂ, ਉਸ ਨੂੰ ਇੰਨਾ ਪਿਆਰ ਦਿੱਤਾ, ਗੱਲਾਂ ਬਾਤਾਂ ਕੀਤੀਆਂ। ਜੋ ਮਾਂ ਪਿਓ ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਫਿਲਮ ਦਿਖਾਉਣ ਲੈ ਕੇ ਆਏ, ਉਹਨਾਂ ਨੇ ਵੀ ਪੋਸਟਾਂ ਪਾਈਆਂ, ਬੜੀਆਂ ਲੋਕਾਂ ਨੇ ਰੀਲਾਂ ਵਾਇਰਲ ਕੀਤੀਆਂ, ਕਿਉਂਕਿ ਫਿਲਮ ਨੂੰ ਜੋ ਪੰਜਾਬੀ ਸੱਭਿਆਚਾਰ ਨੂੰ ਪਿਆਰ ਕਰਦੇ ਆ, ਉਹ ਤਕਰੀਬਨ ਸਾਰੇ ਹੀ ਫਿਲਮ ਦੇਖਣ ਗਏ। ਰਾਜਵੀਰ ਜਵੰਦੇ ਦੀ ਬੇਟੀ ਜੋ ਅਮਾਨਤ ਬਿਲਕੁਲ ਰਾਜਵੀਰ ਦੀ ਕਾਪੀ ਆ, ਉਹੀ ਸੁਭਾਅ, ਉਹੀ ਬੋਲਬਾਣੀ ਤੇ ਉਹੀ ਜੋ ਨਿੱਘੇ ਨਿਮਰਤਾ ਵਾਲੀ ਬੱਚੀ, ਉਹ ਬਿਲਕੁਲ ਹੀ ਰਾਜਵੀਰ ਜਵੰਦੇ ਤੇ ਆ, ਕਿਉਂਕਿ ਇਸ ਦੇ ਦੋਸਤ ਨੇ ਵੀ ਕਿਹਾ ਸੀ ਕਿ ਰਾਜਵੀਰ ਅਕਸਰ ਉਸ ਨਾਲ ਗੱਲ ਕਰਦਾ ਸੀ ਕਿ ਮੇਰੀ ਜੋ ਬੇਟੀ ਆ, ਉਹ ਉਮਰ 'ਚ ਭਾਵੇਂ ਛੋਟੀ ਆ, ਪਰ ਉਹ ਮੈਚਿਓਰ ਬੜੀ ਆ, ਉਹ ਗੱਲਾਂ ਬੜੀਆਂ ਸਿਆਣੀਆਂ ਕਰਦੀ ਆ, ਕਿਉਂਕਿ ਸ਼ਾਇਦ ਪਰਮਾਤਮਾ ਨੇ ਉਸ ਨੂੰ ਇਹ ਬਖਸ਼ ਕੁਦਰਤੀ ਤੌਰ ਤੇ ਹੀ ਦਿੱਤਾ ਸਾਰਾ ਕੁਛ, ਕਿਉਂਕਿ ਆਪਾਂ ਆਮ ਵੇਖਿਆ ਨਹੀਂ, ਛੋਟੇ ਬੱਚੇ ਜ਼ਿਆਦਾ ਸਿਆਣੀਆਂ ਗੱਲਾਂ ਨਹੀਂ ਕਰਦੇ। ਉਸਨੇ ਕਿਹਾ ਇਹ ਪਰਮਾਤਮਾ ਦੀ ਮਿਹਰ ਹੀ ਆ ਜਿਹੜਾ ਇਹ ਇੰਨੀਆਂ ਸਿਆਣੀਆਂ ਗੱਲਾਂ ਕਰਦੀ ਆ, ਕਿਉਂਕਿ ਕੈਨੇਡਾ ਦੇ ਵਿੱਚ ਉਹ ਅਕਸਰ ਹੀ ਆਪਣੇ ਦੋਸਤ ਦੇ ਘਰ ਜਾਂਦੇ ਸੀ ਤੇ ਨਾਲ ਉਸ ਦੀ ਬੇਟੀ ਵੀ ਜਾਂਦੀ ਸੀ, ਉਸ ਨਾਲ ਸਾਰੀਆਂ ਗੱਲਾਂ ਕਰਦਾ ਸੀ। ਉਹ ਬਚਪਨ ਦਾ ਦੋਸਤ ਸੀ ਉਸਦਾ, ਉਸਦਾ ਸਾਥੀ ਸੀ, ਉਸਨੇ ਵੀ ਕਿਹਾ ਸੀ। ਤੇ ਹੁਣ ਜਦੋਂ ਸਿਨੇਮੇ ਘਰਾਂ ਵਿੱਚ ਫਿਲਮ ਲੱਗੀ ਤੇ ਸਾਰਾ ਪਰਿਵਾਰ ਗਿਆ ਵੇਖਣ, ਬੱਚੀ ਵੀ ਗਈ, ਮਾਂ ਵੀ ਗਈ ਤੇ ਹੋਰ ਜੋ ਵੱਡੇ ਕਲਾਕਾਰ ਗਏ, ਤੇ ਉੱਥੇ ਜੋ ਲੋਕ ਉਸ ਬੱਚੀ ਨੂੰ ਵੇਖ ਕੇ ਕਹਿੰਦੇ ਸੀ ਕਿ ਜਿਵੇਂ ਉਸ ਦੀ ਬੋਲਬਾਣੀ ਆ, ਉਸਦੇ ਸ਼ਬਦ ਆ, ਬਿਲਕੁਲ ਹੀ ਆਪਣੇ ਪਿਓ ਦੇ ਵਾਂਗ ਆ, ਉਸਦੇ ਜੋ ਆਵਾਜ਼ ਵਿੱਚ ਦਰਦ ਆ, ਕਿਉਂਕਿ ਉਹ ਗਾਇਕੀ ਨਾਲ ਸੰਬੰਧਿਤ ਸੀ ਰਾਜਵੀਰ ਜਵੰਦਾ, ਆਪਾਂ ਸਾਰਿਆਂ ਨੂੰ ਪਤਾ ਉਹ ਸੱਭਿਆਚਾਰ ਗਾਇਕ ਸੀ। ਉਸੇ ਤਰ੍ਹਾਂ ਹੀ ਬੇਟੀ ਵੀ ਜਿਵੇਂ ਕਹਿੰਦੀ ਸੀ ਕਿ ਮੈਂ ਵੀ ਆਪਣੇ ਪਿਤਾ ਵਾਂਗ ਉਹਨਾਂ ਦੇ ਹੀ ਰਾਹ 'ਤੇ ਤੁਰਾਂਗੀ ਤੇ ਉਹਨਾਂ ਦਾ ਸੁਪਨਾ ਪੂਰਾ ਕਰਾਂਗੀ। ਆਪਾਂ ਫਿਲਮ 'ਚ ਵੀ ਵੇਖਿਆ ਜਦੋਂ ਉਸਨੇ ਕਿਹਾ ਸੀ ਕਿ ਬੜੀ ਨਿਮਰਤਾ ਨਾਲ ਕਿਹਾ ਸੀ ਕਿ ਇਹ ਉਸਦੇ ਪਾਪਾ ਦੀ ਆਖਰੀ ਫਿਲਮ ਆ, ਉਸਦੇ ਪਿਤਾ ਦੀ ਆਖਰੀ ਫਿਲਮ ਆ, ਤੁਸੀਂ ਜ਼ਰੂਰ ਇਸ ਨੂੰ ਦੇਖਣ ਜਾਇਓ। ਭੋਗ ਵਾਲੇ ਦਿਨ ਅੰਤਿਮ ਅਰਦਾਸ 'ਤੇ ਵੀ ਬੜੀਆਂ ਜੋ ਉਸਨੇ ਨਿੱਕੀਆਂ ਨਿੱਕੀਆਂ ਗੱਲਾਂ ਕੀਤੀਆਂ, ਉਹ ਇੰਝ ਹੀ ਲੱਗਦਾ ਸੀ ਸਭ ਉਸ ਸਮੇਂ ਤਾਂ ਸਮਾਂ ਹੀ ਜਿਵੇਂ ਇੱਕ ਥਾਂ ਖੜ੍ਹ ਗਿਆ ਹੋਵੇ। ਉਸ ਸਮੇਂ ਇੰਝ ਲੱਗਦਾ ਸੀ ਜਿਵੇਂ ਰਾਜਵੀਰ ਜਵੰਦਾ ਖੁਦ ਆਪ ਆ ਕੇ ਗੱਲਾਂ ਕਰ ਰਿਹਾ ਹੋਵੇ ਲੋਕਾਂ ਦੇ ਨਾਲ, ਕਿਉਂਕਿ ਲੋਕਾਂ ਨੇ ਵੀ ਬੜਾ ਗੌਰ ਨਾਲ ਉਸ ਚੀਜ਼ ਨੂੰ ਦੇਖਿਆ।
ਕਿਉਂਕਿ ਉਹ ਪਲ ਹਰ ਇੱਕ ਦੇ ਯਾਦ ਆ, ਉਹ ਪਲ ਨੂੰ ਕੋਈ ਨਹੀਂ ਭੁੱਲਿਆ। ਅਕਸਰ ਹੀ ਜਦੋਂ ਕੋਈ ਗੱਲਾਂ ਕਰਦਾ ਤਾਂ ਉਹ ਪਲ ਬਾਰੇ ਹਰ ਕੋਈ ਗੱਲ ਕਰਦਾ। ਇਸੇ ਤਰ੍ਹਾਂ ਹੀ ਫਿਲਮ ਦੇ ਵਿੱਚ ਇੰਜ ਲੱਗਦਾ ਕਿ ਰਾਜਵੀਰ ਜਵੰਦਾ ਆਪ ਆਪਣੀ ਫਿਲਮ ਵੇਖਣ ਆਇਆ ਹੋਵੇ, ਤੇ ਉਸੇ ਤਰ੍ਹਾਂ ਹੀ ਉਸਨੇ ਕਲਾਕਾਰਾਂ ਨਾਲ ਗੱਲਾਂ ਬਾਤਾਂ ਕੀਤੀਆਂ, ਪਿਆਰ ਮੁਹੱਬਤ ਦੀਆਂ, ਉਹਨਾਂ ਨਾਲ ਹਾਸਾ ਖੇਡਾ ਕੀਤਾ। ਤੇ ਬੱਚੀ ਜੋ ਬੜੀ ਸਿਆਣੀ ਤੇ ਨਿੱਘੇ ਸੁਭਾਅ ਦੀ ਆ, ਉਸ ਨੂੰ ਪਿਆਰ ਵੀ ਬੜਾ ਕਰਦੇ ਆ ਸਾਰੇ।